ਅਪ੍ਰੈਲ ਨੂੰ ਅਸੀਂ ALTO ਤੁਹਾਡੇ ਤੇ ਕੁਰਬਾਨ ਕਰ ਰਹੇ ਹਾਂ, ਜਿਹੜੇ ਮੇਰੇ ਵੀਰ share ਕਰਦੇ ਨੇ। 13 ਅਪ੍ਰੈਲ ਨੂੰ ਫੇਸਬੁੱਕ ਤੇ, ਇੰਸਟਾਗ੍ਰਾਮ ਦੇ ਉੱਪਰ ਤੇ YouTube ਦੇ ਉੱਪਰ ਜਿਹੜੇ ਮੇਰੇ ਵੀਰ ਕਮੈਂਟ ਕਰਦੇ ਨੇ, ਉਹਨਾਂ ਲਈ ਸੁਨਹਿਰੀ ਮੌਕਾ, ਉਹਨਾਂ ਨੂੰ ਬਿਲਕੁਲ Free 'ਚ। ਹੁਣ ਦੇਖੋ ਕਿਸਮਤ ਕਿਹਦੀ ਜਾਗਦੀ ਆ। ਕਮੈਂਟ ਕਰ ਦਿਓ ਤੇ ਵੀਡੀਓ share ਕਰ ਦਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਵੀਰੇ, ਸਬਸਕ੍ਰਾਈਬ ਕਰ। Sat shri akal ਜੀ। ਸਾਡਾ ਅੱਜ ਬਹੁਤ ਹੀ ਖਾਸ ਭਰਾ ਆ, ਛੋਟਾ ਬਲੌਗ ਆ ਪਰ ਇਹਦੇ ਚ ਤੁਹਾਨੂੰ ਗੱਲਾਂ ਬਹੁਤ ਸਮਝਾਵਾਂਗੇ। ਸਾਡਾ ਵੀਰ ਇੱਕ ਟਰਸਟ ਕਰਕੇ ਮਲੇਰਕੋਟਲੇ ਤੋਂ, ਬਾਈ ਪੁਲਿਸ 'ਚ ਜੌਬ ਕਰਦਾ ਤੇ ਵੀਰ ਅੱਧੀ ਰਾਤ ਨੂੰ ਗੱਡੀ ਲੈਣ ਆਇਆ। ਬਾਈ ਨੇ ਚਾਬੀ ਫੜੀ ਆ ਸਿਰਫ, ਕਹਿੰਦਾ ਵੀ ਮੈਨੂੰ ਗੱਡੀ ਦੇ ਦਿਓ, ਤੇ ਬਾਈ ਨੇ ਘੱਟ ਪੈਸਿਆਂ 'ਚ ਵਧੀਆ ਕਾਰ ਲੈ ਕੇ ਚੱਲਿਆ, ਟਾਟਾ ਸਫਾਰੀ। ਤੇ ਬਾਕੀ ਹੁਣ ਬਾਈ ਨੂੰ ਕੰਮਕਾਰ, ਸਾਡੀਆਂ ਕਾਰਾਂ, ਸਾਡੀ ਡੀਲਿੰਗ ਤੇ ਸਾਡਾ ਵਿਹਾਰ ਜਿੱਦਾਂ ਵੀ ਲੱਗਿਆ ਵੀਰੇ ਦੱਸੋ ਮਾੜਾ ਜਿਹਾ।
Sat shri akal ਜੀ ਸਾਰਿਆ ਨੂੰ। ਮੈਨੂੰ PB 13 ਕਾਰ ਬਾਜ਼ਾਰ ਮੂਨਕ ਵਾਲਿਆਂ ਦਾ ਕੰਮ ਇੱਕ ਨੰਬਰ ਲੱਗਦਾ ਭਾਈ। ਮੈਂ ਦੇਖੋ ਕੋਈ ਟਰਾਈ ਨਹੀਂ ਲਈ, ਕੁਛ ਨਹੀਂ ਲਿਆ। ਮੈਨੂੰ ਜੇ ਇੱਕ ਮੈਂ ਸਿਰਫ ਚਾਬੀ ਲਈ ਆ, ਮੈਨੂੰ ਇੰਟਰਸਟ ਸੀਗਾ ਵੀ ਮੈਂ ਗੱਡੀ ਲੈਣੀ ਆ ਤਾਂ PB 13 ਵਾਲਿਆਂ ਤੋਂ ਲੈਣੀ ਆ। ਦੇਖੋ ਕੋਈ ਮੈਨੂੰ ਇਹ ਕਹਿ ਨਹੀਂ ਰਹੇ, ਕੋਈ ਬੁਲਾ ਨਹੀਂ ਰਹੇ, ਮੈਨੂੰ ਚਾਹੀਦੀ ਸੀ ਗੱਡੀ, ਮੈਂ ਸਫਾਰੀ ਗੱਡੀ ਲੈਣੀ ਸੀ।
ਬਿਲਕੁਲ। ਬਾਈ ਨੇ ਬਾਕੀ ਇੱਕ ਗੱਲ ਹੋਰ ਆ, ਬਾਈ ਨੇ ਹੁਣ ਗੱਡੀ ਟਰਾਈ ਲਈ, ਸਿਰਫ ਗੱਡੀ ਖੜੀ ਆ, ਹੁਣ ਸੈਲਫ ਮਾਰੂਗਾ ਤੇ ਸਿੱਧਾ ਘਰ ਨੂੰ ਜਾਊਗਾ। ਤੇ ਬਾਕੀ ਆਪਾਂ ਬੈਠੇ ਆ ਨਾ, ਬਾਈ ਨੂੰ ਪੂਰੀ ਟਰਸਟ ਵੀ ਆ ਤੇ ਆਪਣੀ ਤਸੱਲੀ ਵੀ ਆ ਤੇ ਗੱਡੀ 'ਚ ਕਮੀ ਵੀ ਕੋਈ ਹੈ ਨਹੀਂਗੀ, ਤਾਂ ਹੀ ਬੰਦਾ ਦਾਅਵੇ ਨਾਲ ਕਹਿ ਸਕਦਾ। ਸੋ ਤੇ ਗੱਡੀ ਵਧੀਆ ਲੱਗੀ। ਤੇ ਜੇ ਕਿਸੇ ਹੋਰ ਭਰਾ ਨੇ, ਕੋਈ ਜੱਟ ਜ਼ਿਮੀਂਦਾਰ ਆ, ਕਿਉਂਕਿ ਅੱਜ ਦੀ ਜਿਹੜਾ ਟਾਈਮ, ਅੱਜ ਦਾ ਟਾਈਮ ਗੱਡੀ ਦਾ ਵੀਰੇ, ਹਰੇਕ ਬੰਦਾ ਕਿਸੇ ਵੀ ਫੀਲਡ 'ਚ ਕੰਮ ਕਰਦਾ, ਚਾਹੇ ਕੋਈ ਮੇਰਾ ਵੀਰ ਖੇਤੀ ਕਰਦਾ, ਚਾਹੇ ਕਿਸੇ ਵੀ ਮਹਿਕਮੇ 'ਚ ਕੰਮ ਕਰਦਾ, ਗੱਡੀ ਦੀ ਹਰੇਕ ਪਰਿਵਾਰ ਨੂੰ ਲੋੜ ਆ ਅੱਜ ਦੇ ਟਾਈਮ ਤੇ, ਕਿਉਂਕਿ ਜ਼ਰੂਰਤ ਬਣ ਚੁੱਕੀ ਆ, ਹਰੇਕ ਬੱਚਿਆਂ ਨੂੰ ਵੀ ਲੈ ਕੇ ਜਾਣਾ ਪੈਂਦਾ ਉਰਾਂ ਪਰਾਂ, ਹਨਾ।
ਜ਼ਰੂਰ।
ਸੋ ਤੁਹਾਡਾ ਕੀ ਮਕਸਦ ਆ, ਤੁਹਾਡਾ ਕੀ ਸੁਨੇਹਾ ਜਿਹੜੇ ਮੇਰੇ ਵੀਰਾਂ ਨੇ ਘਰੇ ਬੈਠਿਆਂ ਨੇ ਗੱਡੀ ਲੈਣੀ ਆ? ਇੱਕ ਗੱਲ ਤਾਂ ਹੈਗੀ ਵੀ ਵੀਡੀਓ ਕਾਲ ਕਰਕੇ ਬਾਈ ਗੱਡੀ ਲਿਆ ਕਰੋ। ਸਾਡਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਫੇਕ। ਸੋ ਜਦੋਂ ਵੀ ਕੋਈ ਕਾਰ ਬੁੱਕ ਕਰਨੀ ਹੈ, ਇੱਕ ਵਾਰੀ ਵੀਡੀਓ ਕਾਲ 'ਚ ਸਾਡਾ ਗੈਰੇਜ ਦੇਖ ਲਿਆ ਕਰੋ। ਤੇ ਬਾਕੀ ਤੁਹਾਡਾ ਮੈਸੇਜ ਕੀ ਹੈ ਜਿਹੜੇ ਮੇਰੇ ਭਰਾਵਾਂ ਨੇ ਗੱਡੀ ਲੈਣੀ ਆ, ਤੁਹਾਡੇ ਵਰਗੇ ਮੁਲਾਜ਼ਮ ਵੀਰਾਂ ਨੇ, ਤੁਹਾਡਾ ਇੱਕ ਮੈਸੇਜ ਕੀ ਹੈ? ਇੱਕ ਵਾਰੀ ਸੰਕੇਤ ਕਰ ਦਿਓ ਕਿ ਇੱਥੇ ਆਪਣੇ ਤੋਂ ਕਾਰਾਂ ਲੈ ਸਕਦੇ ਨੇ।
ਦੇਖੋ ਜੀ, ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਚਾਹੇ ਗੱਡੀ ਸੋਚੀ ਆ ਕੋਈ ਵੀ ਲੈਣ ਬਾਰੇ, ਚਾਹੇ ਨਹੀਂ ਸੋਚੀ, ਤੁਸੀਂ ਇੱਕ ਵਾਰ PB 13 ਕਾਰ ਬਾਜ਼ਾਰ ਮੂਨਕ ਇੱਥੇ ਆ ਕੇ ਵਿਜ਼ਿਟ ਕਰੋ।
ਬਿਲਕੁਲ।
ਤੁਹਾਨੂੰ ਆਟੋਮੈਟਿਕਲੀ ਇਹ ਬਸ ਲੱਗੂਗਾ ਵੀ ਬਸ ਆਹ ਗੱਡੀ ਲੈ ਕੇ ਜਾਣੀ ਆ। ਇੰਨੀ ਸਾਫ਼ ਸਫਾਈ, ਇੰਨੀ ਵਧੀਆ ਡੀਲਿੰਗ ਤੇ ਜੋ ਜੈਨੂਅਨ ਤੁਹਾਨੂੰ ਗੱਡੀ ਦਿਖਾਈ ਵੀ ਜਾਂਦੀ ਆ ਬਕਾਇਦਾ ਉਹੀ ਜਿਹੀ ਮਿਲੂਗੀ ਤੁਹਾਨੂੰ। ਪ੍ਰਾਈਸ ਵੱਲੋਂ ਵੀ ਕੋਈ ਇਹੋ ਜਿਹਾ ਨਹੀਂ ਹੈਗਾ। ਵੀਰ ਬਹੁਤ ਵਧੀਆ ਕੰਮ ਨੇ ਯਾਰ, ਜੈਨੂਅਨ ਕੰਮ ਆ, ਤੁਸੀਂ ਇੱਕ ਵਾਰ ਆਓ ਜ਼ਰੂਰ।
ਤੇ ਉਹੀ ਗੱਲ ਆ ਬਾਈ, ਹੈ ਨਾ, ਇੱਕ ਹਿਸਾਬ ਦਾ ਇੱਕ ਵਾਰੀ ਪਹਿਲੀ ਵਾਰੀ ਬਾਈ ਮਿਲਿਆ ਪਰ ਲੱਗ ਨਹੀਂ ਰਿਹਾ, ਕਿਉਂਕਿ ਬਾਈ ਯਾਰ ਐਂ ਲਾ ਲਓ ਵੀ ਇੱਕ ਸਾਡੀ ਐਡ ਕਰ ਰਿਹਾ ਬਹੁਤ ਵੱਡੇ ਲੈਵਲ ਤੇ, ਕਿਉਂਕਿ ਬਾਈ ਨੂੰ ਜੇ ਟਰਸਟ ਆ ਤੇ ਕਾਰ ਵਧੀਆ ਲੱਗੀ ਆ ਤਾਂ ਹੀ ਕਰ ਰਿਹਾ।
ਮੇਰੀ
ਸੋ ਐਦਾਂ ਬੰਦਾ ਦਿਖਾਵੇ ਲਈ ਕੁਛ ਮਿੰਟਾਂ ਲਈ ਬੋਲ ਸਕਦਾ, ਕੁਛ ਗੱਲਾਂ ਬੋਲ ਸਕਦਾ, ਪਰ ਜਿਹੜੀ ਦਿਲੋਂ ਗੱਲਾਂ ਹੁੰਦੀਆਂ ਨੇ, ਫੀਲਿੰਗ ਹੁੰਦੀਆਂ ਨੇ, ਉਹ ਬੰਦਾ ਜੋ ਹਕੀਕਤ ਹੁੰਦੀ ਆ ਬੰਦਾ ਉਹੀ share ਕਰ ਸਕਦਾ।
ਜੀ ਭਾਈ,
ਸੋ ਬਾਈ ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਸਾਨੂੰ ਵੀ, ਤੇ ਤੁਹਾਡਾ ਯਾਰ ਸਲੂਟ ਆ ਬਾਈ ਤੁਹਾਨੂੰ, ਤੁਸੀਂ ਇੰਨਾ ਪਿਆਰ ਬਖਸ਼ਦੇ ਹੋ।
thank you ਭਾਈ, thank you ਜੀ।
ਐਦਾਂ ਹੀ ਪਿਆਰ ਬਣਾਈ ਰੱਖਿਓ, ਤੁਹਾਨੂੰ ਐਦਾਂ ਹੀ ਤੁਹਾਡੀਆਂ ਉਮੀਦਾਂ ਤੇ ਅਸੀਂ ਖਰੇ ਉਤਰਦੇ ਰਹਾਂਗੇ ਤੇ ਤੁਹਾਨੂੰ ਸੋਹਣੀਆਂ ਸੋਹਣੀਆਂ ਘੈਂਟ ਘੈਂਟ ਗੱਡੀਆਂ ਬਜਟ 'ਚ, ਜਿਹੜੇ ਰੇਟ 'ਚ ਹੋਣ, ਤੁਹਾਨੂੰ ਮਹਿੰਗੀ ਵੀ ਨਾ ਲੱਗੇ ਤੇ ਤੁਹਾਨੂੰ ਕਾਰ ਕਾਮਯਾਬ ਹੋਵੇ, ਮਤਲਬ ਕਾਰ ਚੱਲੇ ਯਾਰ। ਐ ਨਹੀਂ ਹੈਗਾ ਵੀ ਅੱਜ ਰੁਪਈਏ ਲਾਤੇ ਯਾਰ, ਕੱਲ ਨੂੰ ਆਪਾਂ ਕਿਸੇ ਮਿਸਤਰੀ ਕੋਲ ਖੜਾਤੀ। ਤੁਹਾਨੂੰ ਪੂਰੀਆਂ ਕਾਮਯਾਬ ਗੱਡੀਆਂ ਦੇਵਾਂਗੇ। ਜਿਵੇਂ ਕਹਿੰਦੇ ਵੀ ਵੋਟਾਂ ਵਾਲੇ ਹਨਾ, ਵੀ ਵੋਟਾਂ ਦਾ ਟਾਈਮ ਚੱਲ ਰਿਹਾ, ਵੀ ਤੁਸੀਂ ਸਾਨੂੰ ਕਾਮਯਾਬ ਕਰੋ, ਅਸੀਂ ਤੁਹਾਨੂੰ ਕਾਮਯਾਬ ਕਰਾਂਗੇ, ਕਿਉਂਕਿ ਭਰੋਸਾ ਹੁੰਦਾ ਇੱਕ, ਭਰੋਸਾ ਜਿੱਤਣਾ ਬਹੁਤ ਔਖਾ ਅੱਜ ਦੇ ਟਾਈਮ ਤੇ।
ਜੀ ਬਿਲਕੁਲ, ਬਹੁਤ ਔਖਾ ਜੀ।
ਅੱਜ ਦੇ ਟਾਈਮ ਤੇ ਬਾਈ ਭਰੋਸਾ ਬਹੁਤ ਔਖਾ। ਸੋ ਆਪਣੇ ਤੇ ਪਰਮਾਤਮਾ ਦੀ ਕਿਰਪਾ ਨਾਲ ਤੇ ਤੁਹਾਡੇ ਸਾਰੇ ਸਪੋਰਟ ਨਾਲ ਭਰੋਸਾ ਬਣਿਆ ਹੋਇਆ। ਸੋ ਐਦਾਂ ਹੀ ਭਰੋਸਾ ਬਣਾਈ ਰੱਖਾਂਗੇ। ਤੇ ਸਾਡਾ ਬਲੌਗ, ਸਾਡੀਆਂ ਗੱਡੀਆਂ ਤੇ ਸਾਡਾ ਕੰਮਕਾਰ ਜੇ ਵਧੀਆ ਲੱਗਿਆ ਤਾਂ ਵੀਰੇ ਸਾਡੀ ਵੀਡੀਓ share ਕਰ ਦਿਓ। ਜੇ ਕਿਸੇ ਲੋੜਵੰਦ ਤੱਕ, ਕਿਸੇ ਹੋਰ ਨੇ ਭਰਾ ਨੇ ਕਾਰ ਲੈਣੀ ਆ, ਉਹਨਾਂ ਤੱਕ share ਕਰ ਦਿਓ। ਤੁਹਾਡੇ share ਕਰਨ ਨਾਲ ਤੇ ਸਾਡਾ ਵੀ ਕੰਮ ਚੱਲੂਗਾ ਤੇ ਕਿਸੇ ਹੋਰ ਦੀ ਲੋੜ ਵੀ ਪੂਰੀ ਹੋਊਗੀ। ਤੇ 13 ਅਪ੍ਰੈਲ ਨੂੰ ਅਸੀਂ ALTO ਤੁਹਾਡੇ ਤੇ ਕੁਰਬਾਨ ਕਰ ਰਹੇ ਹਾਂ, ਜਿਹੜੇ ਮੇਰੇ ਵੀਰ share ਕਰਦੇ ਨੇ 13 ਅਪ੍ਰੈਲ ਨੂੰ ਫੇਸਬੁੱਕ ਤੇ, ਇੰਸਟਾਗ੍ਰਾਮ ਦੇ ਉੱਪਰ ਤੇ YouTube ਦੇ ਉੱਪਰ ਜਿਹੜੇ ਮੇਰੇ ਵੀਰ ਕਮੈਂਟ ਕਰਦੇ ਨੇ, ਉਹਨਾਂ ਲਈ ਸੁਨਹਿਰੀ ਮੌਕਾ, ਉਹਨਾਂ ਨੂੰ ਬਿਲਕੁਲ Free 'ਚ। ਹੁਣ ਦੇਖੋ ਕਿਸਮਤ ਕਿਹਦੀ ਜਾਗਦੀ ਆ। ਕਮੈਂਟ ਕਰ ਦਿਓ ਤੇ ਵੀਡੀਓ share ਕਰ ਦਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਵੀਰੇ, ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ।